Khabar ਸੰਗਰੂਰ ਦੇ ਲਹਿਰਾਗਾਗਾ ਤੋਂ ਹੈ, ਜਿੱਥੇ ਦੇ ਨਿਰਭੈ ਸਿੰਘ ਮਾਸਟਰ, ਜੋ ਕਿ ਪਿੰਡ ਖਾਈ ਦੇ ਰਹਿਣ ਵਾਲੇ ਹਨ, ਤੇ ਜਾਨਲੇਵਾ ਹਮਲਾ ਹੋਇਆ ਹੈ। ਇਹ ਹਮਲਾ ਉਦੋਂ ਹੋਇਆ ਜਦ ਮਾਸਟਰ ਆਪਣੇ ਬੱਚਿਆਂ ਨੂੰ ਸਕੂਲ ਛੱਡ ਕੇ ਡਿਊਟੀ ਤੇ ਜਾ ਰਹੇ ਸਨ, ਤਾਂ ਅਣਪਛਾਤੇ ਹਮਲਾਵਰਾਂ ਵੱਲੋਂ ਉਹਨਾਂ ਦੀ ਕਾਰ ਨੂੰ ਘੇਰ ਕੇ ਉਹਨਾਂ ਤੇ ਹਮਲਾ ਕੀਤਾ ਗਿਆ। ਇਸ ਹਮਲੇ ਵਿੱਚ ਮਾਸਟਰ ਨਿਰਭੈ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਲਹਿਰਾਗਾਗਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਸ਼ੁਰੂਆਤੀ ਜਾਂਚ ਵਿੱਚ ਪੁਲਿਸ ਨੂੰ ਇਹ ਪਤਾ ਚੱਲਿਆ ਹੈ ਕਿ ਕੋਈ ਜ਼ਮੀਨੀ ਝਗੜੇ ਨੂੰ ਲੈ ਕੇ ਮਾਸਟਰ ਤੇ ਹਮਲਾ ਕੀਤਾ ਗਿਆ ਸੀ। ਪੁਲਿਸ ਦਾ ਕਹਿਣਾ ਹੈ ਕਿ ਹਮਲਾਵਰ ਜੋ ਵੀ ਹਨ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਅਤੇ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਾਡੇ ਪਿੰਡ ਖਾਈ ਦੇ ਵਿੱਚ ਨਾ ਕਿਸੇ ਨੇ ਪਿੰਡ ਦੀਆਂ ਭੂਆ ਤੋਂ ਜ਼ਮੀਨ ਖਰੀਦੀ ਹੈ ਚੋਰੀ। ਉਹਨਾਂ ਨੇ ਸਾਡੇ ਪਿੰਡ ਦੇ ਗਰੀਬ ਕਿਸਾਨਾਂ ਦੀ ਜ਼ਮੀਨ ਦੱਬਣਾ ਚਾਹੁੰਦੇ ਸੀ। ਅਸੀਂ ਉਹਨਾਂ ਜਿਹੜੇ ਗਰੀਬ ਕਿਸਾਨਾਂ ਦੀ ਜ਼ਮੀਨ ਦੱਬਣਾ ਚਾਹੁੰਦੇ ਸੀ, ਉਹਦਾ ਅਸੀਂ ਡਟਵਾਂ ਵਿਰੋਧ ਕੀਤਾ ਕਿਰਤੀ ਕਿਸਾਨ ਯੂਨੀਅਨ ਵੱਲੋਂ, ਸਾਰੇ ਪਿੰਡ ਵੱਲੋਂ। ਉਹਨਾਂ ਨੇ ਮੈਂ ਜਦੋਂ ਅੱਜ ਸਕੂਲ ਨੂੰ ਜਾ ਰਿਹਾ ਸੀ ਤਾਂ ਮੇਰੀ ਪੂਰੀ ਰੇਕੀ ਕਰਕੇ ਇੱਕ ਗੱਡੀ ਅੱਗੇ ਲਾ ਕੇ, ਇੱਕ ਗੱਡੀ ਪਿੱਛੇ ਲਾ ਕੇ ਲੋਹੇ ਦੀਆਂ ਰੌੜਾਂ ਨਾਲ ਦੋਨੋਂ ਮੇਰੀਆਂ ਲੱਤਾਂ ਭੰਨੀਆਂ ਨੇ। ਔਨ ਡਿਊਟੀ ਮੈਂ ਜਦੋਂ ਜਾ ਰਿਹਾ ਸੀ, ਮੇਰੀਆਂ ਬਾਹਾਂ ਭੰਨੀਆਂ ਨੇ।
ਕੌਣ ਨੇ ਬੰਦੇ ਉਹ?
ਉਹ ਬੰਦੇ ਬੜੀ ਲੇਲ ਦਾ ਇੱਕ ਸਰਪੰਚ ਹੈ ਫੌਜੀ, ਇੱਕ ਸੇਖੂ ਵਾਸਤੇ ਕੋਈ ਲਾਡੀ। ਇਹਨਾਂ ਨੇ ਮੇਰੀ ਗੱਡੀ ਘੇਰ ਕੇ ਇਹ ਮੇਰੇ ਤੇ ਜਾਨਲੇਵਾ ਹਮਲਾ ਕੀਤਾ। ਅਣਪਛਾਤੇ ਬੰਦੇ ਸੀ 8-9।
ਤੁਸੀਂ ਕਿੱਥੇ ਡਿਊਟੀ ਕਰਦੇ ਹੋ?
ਮੈਂ ਰਾਮਪੁਰੇ ਜਵਾਹਰ ਵਾਲੇ।
ਪਿੰਡ ਤੁਹਾਡਾ ਕਿਹੜਾ?
Science master. ਮੇਰਾ ਪਿੰਡ ਖਾਈ ਹੈ।
ਕਿੱਥੇ ਘੇਰਿਆ ਸੀ ਇਹਨਾਂ ਨੇ?
ਉਹਨਾਂ ਨੇ ਜਦੋਂ ਲੇਲ ਕੋਟੜੇ ਅੱਡੇ ਤੋਂ ਮੈਂ ਰਾਮਪੁਰੇ ਜਵਾਹਰ ਵਾਲੇ ਨੂੰ ਨਾਲਾ ਲੰਘ ਕੇ ਉੱਥੇ ਘੇਰਿਆ ਸੀ ਉਹਨਾਂ।
ਤੁਹਾਡੀ ਗੱਡੀ ਵੀ ਭੰਨੀ ਸੀ?
ਮੇਰੀ ਸਾਰੀ ਗੱਡੀ ਭੰਨੀ ਹੈ। ਮੈਂ ਤੁਹਾਡੇ ਚੈਨਲ ਰਾਹੀਂ ਇਹਨਾਂ ਗੁੰਡਿਆਂ ਨੂੰ ਜਵਾਬ ਦੇਣਾ ਚਾਹੁੰਦਾ। ਤੁਸੀਂ ਮੇਰੀਆਂ ਲੱਤਾਂ ਭੰਨਤੀਆਂ। ਅਸੀਂ ਕਿਰਤੀ ਕਿਸਾਨ ਯੂਨੀਅਨ ਦੇ ਯੋਧੇ ਹਾਂ। ਮੇਰੀਆਂ ਬਾਹਾਂ ਭੰਨਤੀਆਂ, ਮੇਰਾ ਹੌਸਲਾ ਨਹੀਂ ਤੁਸੀਂ ਭੰਨਿਆ। ਇਹ ਅਸੀਂ ਧੱਕੇਸ਼ਾਹੀ ਨਹੀਂ ਹੋਣ ਦਿੰਦੇ।
ਤੁਸੀਂ ਗਵਰਨਮੈਂਟ EMPLOYEE ਹੋ?
ਮੈਂ ਗਵਰਨਮੈਂਟ EMPLOYEE ਹਾਂ।
ਪਰ ਮੈਂ ਲੋਕਾਂ ਲਈ ਆਵਾਜ਼ ਚੱਕਦਾ, ਸਾਡੀ ਜਥੇਬੰਦੀ ਲੋਕਾਂ ਲਈ ਆਵਾਜ਼ ਚੱਕਦੀ ਹੈ। ਕਿਰਤੀ ਕਿਸਾਨ ਯੂਨੀਅਨ ਕਿਸੇ ਗਰੀਬ ਨਾਲ ਧੱਕਾ ਨਹੀਂ ਹੋਣ ਦੇਊਗੀ।
ਕੌਣ ਲੋਕ ਨੇ ਉਹ ਜਿਹੜੇ ਜ਼ਮੀਨਾਂ ਨੇ ਜ਼ਮੀਨ ਦੱਬੀ ਹੈ, ਉਹ ਕਿੱਥੋਂ ਦੇ ਨੇ?
ਤੁਹਾਨੂੰ ਮੈਂ ਦੱਸਿਆ ਪਹਿਲਾਂ।
ਭੈ ਸਿੰਘ ਸਾਇੰਸ ਮਾਸਟਰ ਜਮਾਰ ਵਾਲੇ, ਗੋਬਿੰਦ ਜਮਾਰ ਵਾਲੇ ਸਕੂਲ 'ਚ ਔਨ ਡਿਊਟੀ ਜਾ ਰਿਹਾ ਸੀ। ਰਾਹ ਦੇ ਵਿੱਚ ਇਹਨਾਂ ਨੇ ਜਦੋਂ ਕੋਟੜੇ ਵਾਲਾ ਮੋੜ ਜਵਾਹਰ ਵਾਲ ਮੁੜਦਾ, ਸੂਆ ਟੱਪ ਕੇ ਇੱਕ ਗੱਡੀ ਉਹਨਾਂ ਨੇ ਅੱਗੇ ਲਾਤੀ, ਇੱਕ ਪਿੱਛੇ ਲਾਤੀ, ਗੱਡੀ ਭੰਨਤੀ ਸਾਡੀ। ਗੱਡੀ ਭੰਨ ਕੇ 8-9 ਬੰਦਿਆਂ ਨੇ ਇਹਨਾਂ ਨੂੰ ਘੇਰਿਆ,
ਕੁੱਟਮਾਰ ਕੀਤੀ ਹੈ ਕਿੰਨੇ?
ਕੁੱਟਮਾਰ ਬਹੁਤ ਜ਼ਿਆਦਾ ਕੀਤੀ, ਦੋਨੇ ਲੱਤਾਂ ਦੋਨੇ ਬਾਹਾਂ ਭੰਨਤੀਆਂ ਨੇ ਇਹਨਾਂ ਨੇ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਨਾ ਵੀ ਇਹਨਾਂ ਨੂੰ ਜੋ ਗੁੰਡਾ ਰਾਜ ਕਰਦੇ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਕੀ ਨਾਮ ਹੈ ਜੀ ਤੁਹਾਡਾ?
ਪਾਲ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਖਾਈ ਹੈ ਜੀ।
ਕੀ ਮਾਮਲਾ ਹੋਇਆ ਜਿਹੜਾ ਇਹ ਹੋਇਆ?
ਇਹ ਜ਼ਮੀਨ ਸੀਗੀ ਜੀ ਸਾਡੇ ਕੋਲੇ, ਮਤਲਬ ਸ਼ੁਰੂ ਜੱਦੀ ਜਾਇਦਾਦ ਆ ਜੀ ਸਾਡੀ, ਸਾਡੇ ਰਿਸ਼ਤੇਦਾਰਾਂ ਦੇ ਨਾਮ ਖੜੀ ਸੀਗੀ। ਉਹਨਾਂ ਤੋਂ ਇਹ ਜਿਹੜੇ ਆਮ ਇਹ ਸਰਪੰਚ ਨੇ ਪਿੰਡਾਂ ਦੇ, ਇੱਕ ਚੂਲੜ ਖੁਰਦ ਦਾ ਸਰਪੰਚ ਆ, ਇੱਕ ਵੱਡੀ ਲੇਲ ਦਾ ਸਰਪੰਚ ਆ, ਇੱਕ ਆਪਣਾ ਨੜੈਲ ਦਾ ਸਾਬਕਾ ਸਰਪੰਚ ਆ, ਇੱਕ ਸੇਖੂਵਾਸ ਦਾ ਲਾਡੀ ਆ। ਇਹਨਾਂ ਨੇ ਇਹ ਜ਼ਮੀਨ ਸਾਡੇ ਰਿਸ਼ਤੇਦਾਰਾਂ ਤੋਂ ਗੇਮ ਪਾ ਕੇ ਖਰੀਦੀ ਆ। ਇਹ ਜ਼ਮੀਨ ਜਿਹੜੀ ਇਹ ਸਾਡੇ ਕਬਜ਼ੇ 'ਚ ਸੀ, ਪਹਿਲਾਂ ਵੀ ਇਸ ਦਾ ਕੇਸ ਚੱਲਿਆ। ਇਹ ਜ਼ਮੀਨ ਦਾ ਪਹਿਲਾਂ ਵੀ ਸਾਡੇ ਹੱਕ ਦੇ ਵਿੱਚ ਮੂਨਕ ਕੋਰਟ ਤੋਂ ਵੀ ਸਾਡੇ ਹੱਕ ਦੇ ਵਿੱਚ ਫੈਸਲਾ ਹੋਇਆ ਹੋਇਆ, ਹਾਈ ਕੋਰਟ ਤੋਂ ਵੀ ਸਾਡੇ ਹੱਕ ਦੇ ਵਿੱਚ ਫੈਸਲਾ ਹੋਇਆ। ਇਹ ਜਿਹੜੀ ਜ਼ਮੀਨ ਹੈ ਇਹਨਾਂ ਨੇ ਜਾਲੀ ਖਰੀਦੀ ਗਈ ਆ। ਨਾ ਇਹਦੇ ਵਿੱਚ ਕੋਈ ਸਾਡੇ ਪਿੰਡ ਦਾ ਨੰਬਰਦਾਰ ਰਜਿਸਟਰੀ ਕਰਾਉਣ ਦੇ ਵਿੱਚ ਸ਼ਾਮਲ ਹੈ, ਨਾ ਸਾਡੇ ਪਿੰਡ ਦਾ ਕੋਈ ਮੈਂਬਰ ਹੈ, ਨਾ ਸਾਡੇ ਪਿੰਡ ਦਾ ਕੋਈ ਗਵਾਹ, ਨਾ ਸਾਡੇ ਪਿੰਡ ਦਾ ਕੋਈ ਸਰਪੰਚ ਹੈ। ਇਹ ਸਾਰੀ ਇਹਨਾਂ ਨੇ ਗੇਮ ਪਾ ਕੇ ਹੇਰਾਫੇਰੀ ਨਾਲੇ ਬੰਦਿਆਂ ਨੇ ਇਹ ਸੇਖੂਵਾਸ ਦੇ ਬੰਦੇ ਦੇ ਲਾਡੀ ਆ ਜਿਹੜਾ, ਜਿਹਦਾ ਨਾਮ ਹਰਪ੍ਰੀਤ ਲਾਡੀ ਆ, ਉਹਦੇ ਨਾਮ ਇਹਨਾਂ ਨੇ ਕਰਵਾਈ ਆ। ਇਹ ਸਾਨੂੰ ਧਮਕੀਆਂ ਮਾਰ ਰਹੇ ਸੀ ਬਹੁਤ ਦਿਨਾਂ ਦੇ ਵਿੱਚ, ਬਹੁਤ ਦਿਨਾਂ ਤੋਂ ਵੀ ਇਹ ਜ਼ਮੀਨ ਦਾ ਸਾਡਾ ਕਬਜ਼ਾ ਛੱਡੋ।
ਅੱਜ ਕੀ ਹੋਇਆ?
ਤੇ ਅੱਜ ਇਹ ਜਿਹੜਾ ਪਿੱਛੇ ਕਾਰਨ ਹੋਇਆ, ਇਹ ਜਿਹੜਾ ਸਾਡੇ ਪਿੰਡ ਤੋਂ ਮਾਸਟਰ ਨਿਰਭੈ ਸਿੰਘ ਸੀਗਾ, ਇਹ ਕਿਰਤੀ ਕਿਸਾਨ ਯੂਨੀਅਨ ਦਾ ਇਹ ਸਾਡੇ ਬਲਾਕ ਦਾ ਪ੍ਰਧਾਨ ਸੀਗਾ, ਇਹ ਸਾਡੇ ਇਸ ਕੇਸ ਦੀ ਅਗਵਾਈ ਕਰ ਰਿਹਾ ਸੀਗਾ।
ਅੱਜ ਕੀ ਹੋਇਆ?
ਜਦੋਂ ਅੱਜ ਇਹ ਔਨ ਡਿਊਟੀ ਆਪਣੇ ਪਿੰਡ ਜਵਾਹਰ ਵਾਲਾ ਸਕੂਲ ਟੀਚਰ ਹੈ, ਉੱਥੇ ਜਾ ਰਿਹਾ ਸੀਗਾ, ਤਾਂ ਇਹਨਾਂ ਗੁੰਡਿਆਂ ਨੇ ਰਲ ਕੇ ਇਸ ਨੂੰ ਇਕੱਲੇ ਨੂੰ ਘੇਰ ਕੇ ਦੋ ਗੱਡੀਆਂ ਅੱਗੇ ਪਿੱਛੇ ਲਾ ਕੇ ਇਸ ਹੱਕ ਹੱਕ ਸੱਚ ਦੀ ਆਵਾਜ਼ ਉਠਾਉਣ ਵਾਲੇ ਯੋਧੇ ਤੇ ਇਹਨਾਂ ਨੇ ਗੁੰਡਿਆਂ ਨੇ ਹਮਲਾ ਕੀਤਾ। ਅਸੀਂ ਇਹਨਾਂ ਨੂੰ ਇਹ ਚੈਲੰਜ ਕਰਦੇ ਹਾਂ, ਜੇ ਤੁਹਾਡੇ 'ਚ ਇੰਨੀ ਹਿੰਮਤ ਸੀ ਤੁਸੀਂ ਆ ਕੇ ਜ਼ਮੀਨ ਦਾ ਕਬਜ਼ਾ ਲੈਂਦੇ ਪਿੰਡ ਦੇ ਸਾਹਮਣੇ। ਇਕੱਲੇ ਨੂੰ ਕੁੱਟਣਾ ਕੋਈ ਇਹ ਮਰਦਾਂ ਵਾਲੀ ਗੱਲ ਨਹੀਂ ਹੈਗੀ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਹਾਂਜੀ,
ਮੰਗ ਕਿਸ ਤਰ੍ਹਾਂ ਦੀ ਕਰਦੇ ਹੋ ਤੁਸੀਂ? ਮੰਗ
ਮੰਗ ਤਾਂ ਅਸੀਂ ਪਤਾ ਵੀ ਹੁਣ ਚਲੋ ਪ੍ਰਸ਼ਾਸਨ ਦੇਖਦੇ ਹਾਂ, ਪ੍ਰਸ਼ਾਸਨ ਕਨੀ ਕੀ ਕਰਦਾ। ਉਸ ਤੋਂ ਬਾਅਦ ਚਾਹੇ ਸਾਨੂੰ ਇਸ ਵੀਰ ਪਿੱਛੇ ਸਾਨੂੰ ਮੈਨੂੰ ਮੇਰੇ ਪਰਿਵਾਰ ਦੀ ਕੋਈ ਵੀ ਕੁਰਬਾਨੀ ਕਰਨੀ ਪੈ ਜੇ, ਮੈਂ ਪਿੱਛੇ ਨਹੀਂ ਹਟੂੰਗਾ।
ਮਾਸਟਰ ਜੀ ਦਾ ਨਾਮ ਜੀ ਨਿਰਭੈ ਸਿੰਘ ਹੈ। ਇਹ ਪਿੰਡ ਖਾਈ ਦੇ ਰਹਿਣ ਵਾਲੇ ਹੈ ਤੇ ਜਵਾਹਰ ਵਾਲੇ ਡਿਊਟੀ ਕਰਦੇ ਆ, ਰਾਮਪੁਰੇ ਜਵਾਹਰ ਵਾਲੇ। ਸਵੇਰੇ ਆਪਣੇ ਬੱਚੇ ਨੂੰ ਛੱਡ ਕੇ ਡਿਊਟੀ ਤੇ ਜਾ ਰਹੇ ਸੀ ਤਾਂ ਰਾਮਪੁਰੇ ਜਵਾਹਰ ਵਾਲੇ ਦੇ ਨਜ਼ਦੀਕ ਕੁਝ ਅਣਪਛਾਤੇ ਕਾਰ ਹਮਲਾਵਰਾਂ ਨੇ ਇਹਨਾਂ ਨੂੰ ਘੇਰਿਆ, ਘੇਰ ਕੇ ਤੇ ਸੱਟਾਂ ਮਾਰੀਆਂ ਜੀ। ਸੱਟਾਂ ਮਾਰ ਕੇ ਮੌਕੇ ਤੋਂ ਭੱਜ ਗਏ। ਪੁਲਿਸ ਹੈ ਜਿਹੜੀ ਤਫਤੀਸ਼ ਕਰ ਰਹੀ ਹੈ। ਤਫਤੀਸ਼ੀ ਅਫਸਰ ਮੌਕੇ ਤੇ ਹਸਪੀਟਲ ਦੇ ਵਿੱਚ ਆ ਬਿਆਨ ਲੈ ਰਿਹਾ, ਜਿੱਥੋਂ ਪਤਾ ਲੱਗਿਆ ਕਿ ਇਹਨਾਂ ਨੂੰ ਕੁੱਟਣ ਵਾਲਿਆਂ ਦੇ ਵਿੱਚ ਇੱਕ ਲਾਡੀ ਨਾਂ ਦਾ ਵਿਅਕਤੀ ਸ਼ਾਮਲ ਹੈ, ਇੱਕ ਪੱਪਨ ਹੈ ਤੇ ਕੁਝ ਵਿਅਕਤੀ ਹੋਰ ਸ਼ਾਮਲ ਨੇ, ਜਿਨ੍ਹਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ। ਤੇ
ਸਰ, ਮਾਮਲਾ ਕੀ ਲੱਗਦਾ ਹੈਗਾ, ਕਿਸ ਰੰਜਿਸ਼ ਨੂੰ ਲੈ ਕੇ?
ਰੰਜਿਸ਼ ਇਹਨਾਂ ਦਾ ਪਿੰਡ ਸੇਖੂਵਾਸ ਦਾ ਜਿਹੜਾ ਲੜਕਾ ਹੈ ਤੇ ਕੁਝ ਜਿਹੜੇ ਹੋਰ ਬੰਦੇ ਹੈ, ਇਹਨਾਂ ਨੇ ਪਿੰਡ ਖਾਈ ਵਿਖੇ ਕੋਈ ਜ਼ਮੀਨ ਖਰੀਦੀ ਸੀ ਤੇ ਜ਼ਮੀਨ ਦੀ ਛੜ ਛੜਾਈ ਨੂੰ ਲੈ ਕੇ ਇਹਨਾਂ ਦਾ ਰੌਲਾ ਸੀ।